ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਨਾਕਾਮ ਹੋਈ ਹੈ। ਪੰਜਾਬ ਨੂੰ ਦਹਿਲਾਉਣ ਦੀ ਵੱਡੀ ਸਾਜ਼ਿਸ਼ ਰਚੀ ਗਈ, ਜਿਸ ਨੂੰ ਨਾਕਾਮ ਕਰ ਦਿੱਤਾ ਗਿਆ। ਅੱਤਵਾਦੀਆਂ ਦੇ ਹਥਿਆਰਾਂ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ। 2 RPG, 2 IED ਦੇ ਸਮੇਤ ਹੋਰ ਗੋਲਾ ਬਾਰੂਦ ਬਰਾਮਦ ਕੀਤਾ ਗਿਆ ਹੈ। 5 ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ। ਅੰਮ੍ਰਿਤਸਰ ਪੁਲਿਸ ਤੇ ਕੇਂਦਰੀ ਏਜੰਸੀ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਤਹਿਤ ਇਹ ਸਫਲਤਾ ਹਾਸਲ ਕੀਤੀ ਗਈ ਹੈ। ਸਰਹੱਦ ਪਾਰੋਂ ਹਥਿਆਰਾਂ ਦੀ ਜੋ ਸਪਲਾਈ ਕੀਤੀ ਗਈ, ਡੀਜੀਪੀ ਪੰਜਾਬ ਦੇ ਵੱਲੋਂ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ। 2 RPG, 2 IED, 5 hand grenade ਬਰਾਮਦ ਕੀਤੇ ਗਏ ਨੇ। ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਤੋਂ ਪਹਿਲਾਂ ਕਿ ਇਸ ਦਾ ਇਸਤੇਮਾਲ ਕਿਤੇ ਹੁੰਦਾ, ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਅੱਤਵਾਦੀਆਂ ਦੇ ਵੱਲੋਂ, ਉਸ ਤੋਂ ਪਹਿਲਾਂ ਹੀ ਹਥਿਆਰਾਂ ਦਾ ਜ਼ਖੀਰਾ ਬਰਾਮਦ ਕਰ ਲਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਬੇਨਕਾਬ ਹੋਈ ਹੈ। ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਹੈ। 2 RPG, 2 IED ਦੇ ਸਮੇਤ ਗੋਲਾ ਬਾਰੂਦ ਬਰਾਮਦ ਹੋਇਆ ਹੈ। 5 ਹੈਂਡ ਗ੍ਰੇਨੇਡ ਬਰਾਮਦ ਹੋਏ ਨੇ। ਅੰਮ੍ਰਿਤਸਰ ਪੁਲਿਸ ਦੇ ਕੇਂਦਰੀ ਏਜੰਸੀ ਦੇ ਵੱਲੋਂ ਵੱਡੇ ਸਾਂਝੇ ਆਪਰੇਸ਼ਨ ਦੇ ਤਹਿਤ ਬਰਾਮਦਗੀ ਕੀਤੀ ਗਈ ਹੈ। ਹੁਣ ਕਈ ਤਰ੍ਹਾਂ ਦੀ ਜਾਂਚ ਦਾ ਵਿਸ਼ਾ ਹੈ, ਕਈ ਪੁਆਇੰਟਸ। ਸਭ ਤੋਂ ਪਹਿਲਾਂ ਇਹ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦਾ ਜ਼ਖੀਰਾ ਕਿਸ ਥਾਂ ਤੋਂ ਬਰਾਮਦ ਕੀਤਾ ਗਿਆ ਔਰ ਜਿਸ ਥਾਂ ਤੋਂ ਇਹ ਬਰਾਮਦ ਹੋਇਆ ਉਸ ਥਾਂ ਤੱਕ ਪਹੁੰਚਾਇਆ ਕਿਸਨੇ ਤੇ ਰਿਸੀਵ ਅੱਗੇ ਕਿਸਨੇ ਕਰਨਾ ਸੀ। ਔਰ ਸਭ ਤੋਂ ਅਹਿਮ ਤੇ ਵੱਡਾ ਸਵਾਲ ਇਹ ਕਿ ਇੰਨਾ ਵੱਡਾ ਹਥਿਆਰਾਂ ਦਾ ਜ਼ਖੀਰਾ ਕੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ ਅੱਤਵਾਦੀਆਂ ਦੀ? ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ, ਕੀ ਜਾਣਕਾਰੀ? Over to you.
ਜੋ ਗੱਲ ਕਰੀਏ ਕਿ ਜਿਸ ਤਰ੍ਹਾਂ ਨਾਲ ਆਪਾਂ ਕਹਿੰਦੇ ਹਾਂ ਕਿ ISI ਤੇ ਆਤੰਕਵਾਦੀਆਂ ਦਾ ਜਿਹੜਾ ਆਪਾਂ ਨੈਟਵਰਕ ਪਹਿਲਾਂ ਵੀ ਟੁੱਟਦਾ ਆ ਰਿਹਾ, ਪਹਿਲਾਂ ਵੀ ਰਾਕਟ ਲਾਂਚਰ ਮਿਲੇ ਹੈਗੇ ਨੇ ਤੇ ਹੋਰ ਬਹੁਤ ਸਮੱਗਰੀ ਮਿਲੀ ਹੈ, ਉਸੇ ਤਰ੍ਹਾਂ ਨਾਲ ਇਸ ਵਾਰ ਵੀ ਜਿਹੜੀ ਹੈਗੀ ਹੈ ਆਪਾਂ ਕੀ SBS ਨਗਰ ਪੁਲਿਸ ਨੂੰ ਆਪਾਂ ਨਵਾਂ ਸ਼ਹਿਰ ਪੁਲਿਸ ਵੀ ਬੋਲਦੇ ਹੈਗੇ ਆ, ਉਹਨਾਂ ਨੂੰ ਇੱਕ ਵੱਡੀ ਜਿਹੜੀ ਹੈਗੀ ਆ ਉਹ ਕਾਮਯਾਬੀ ਜਿਹੜੀ ਆਪਾਂ ਮਿਲੀ ਹੈਗੀ ਹੈ। ਇਹਦੇ ਵਿੱਚ ਜਿਹੜਾ ਹਥਿਆਰਾਂ ਦਾ ਜ਼ਖੀਰਾ, ਦੇਖੋ ਇਹ ਜਿਹੜੇ ਜ਼ਖੀਰੇ ਨੇ ਮਿਲ ਰਹੇ ਨੇ, ਇਹ ਗੱਲ ਸਾਬਤ ਕਰਦੇ ਨੇ ਕਿ ਜੋ ਵੀ ISI ਹੈਗੀ ਹੈ ਜਾਂ ਆਤੰਕਵਾਦੀ ਜਿਹੜੇ ਗੁੱਟ ਬਾਹਰ ਬੈਠੇ ਆ, ਉਹ ਪੰਜਾਬ ਦੇ ਵਿੱਚ ਬੜੀ ਕਾਰਵਾਈ ਨੂੰ ਅੰਜਾਮ ਦੇਣ ਵਾਸਤੇ ਬੜਾ ਹਥਿਆਰਾਂ ਦਾ ਜਿਹੜਾ ਜ਼ਖੀਰਾ ਸੀਗਾ ਉਹ ਇਕੱਠਾ ਕਰ ਰਹੇ ਸੀਗੇ। ਦੋ ਰਾਕਟ ਪ੍ਰੋਪੈਲਰ ਗ੍ਰੇਨੇਡ ਕਿ RPG ਨੂੰ ਬੋਲਦੇ ਆ ਆਪਾਂ, ਇੰਪਰੋਵਾਈਜ਼ ਐਕਸਪਲੋਸਿਵ ਡਿਵਾਈਸ, ਠੀਕ ਹੈ, 5 P86 hand grenade, ਇੱਕ ਵਾਇਰਲੈਸ ਸੰਚਾਰ ਸੈੱਟ ਜਿਹੜਾ ਹੈਗਾ, ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਕਿਸੇ ਤਰ੍ਹਾਂ ਨਾਲ ਵੀ ਵੱਡਾ ਹਮਲਾ ਕਰਨ ਵਾਸਤੇ, ਕਿਸੇ ਵੀ ਬਹੁਤ ਵੱਡੇ ਧਮਾਕੇ ਨੂੰ ਆਪਾਂ ਕਹੀਏ ਅੰਜਾਮ ਦੇਣ ਵਾਸਤੇ ਜਿਹੜਾ ਹੈਗਾ ਉਹ ਕੰਮ ਆ ਸਕਦੇ ਨੇ ਕਿ 86 ਹੈਂਡ ਗ੍ਰੇਨੇਡ ਦਾ ਮਿਲਣਾ ਉਹ ਬਹੁਤ ਬੜੀ ਗੱਲ ਹੈਗੀ, ਕਿਉਂਕਿ ਦੇਖੋ ਇਹਨਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਜੇ ਜਿਹੜੇ ਹੈਂਡ ਗ੍ਰੇਨੇਡ ਵੀ ਹੈਗੇ ਨੇ, ਇਹਨਾਂ ਨਾਲ ਵੀ ਬਹੁਤ ਬੜੀ ਜਿਹੜੀ ਕਾਰਵਾਈ ਹੈ ਉਹਨੂੰ ਅੰਜਾਮ ਦਿੱਤਾ ਜਾਂਦਾ।
ਹੂੰ ਹੂੰ ਹੂੰ
ਜਿਹੜੇ ਕਿ ਛੋਟੀ ਛੋਟੀਆਂ ਆਪਾਂ ਗੱਲ ਕਰਦੇ ਹਾਂ, ਜਿਹੜੇ ਆਪਾਂ ਗੱਲ ਕਰੀਏ ਕਿ ਕਿਤੇ ਨਾ ਕਿਤੇ ਜਾ ਕੇ ਹੈਂਡ ਗ੍ਰੇਨੇਡ ਗਿਰੇ ਜਾ ਰਹੇ ਆ, ਚਾਹੇ ਥਾਣੇ ਤੇ ਗਿਰੇ ਗਏ, ਚਾਹੇ ਲੀਡਰਾਂ ਦੇ ਘਰ ਤੇ ਗਿਰੇ ਗਏ, ਬਲਕਿ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਇਹ ਕੰਮ ਆਉਂਦੇ ਰਹੇ ਨੇ। ਤੇ ਹੁਣ ਜਿਹੜੇ ਜਿਹੜੇ ਲੋਕੀ ਨੇ ਪਕੜੇ ਗਏ ਨੇ, ਇਹਨਾਂ ਨੂੰ ਲੈ ਕੇ ਅਗਲੀ ਜਿਹੜੀ ਜਾਂਚ ਹੈਗੀ ਉਹ ਕੀਤੀ ਜਾਊਗੀ ਕਿ ਕਿੱਥੇ ਕਿੱਥੇ ਹੋਰ ਇਹਨਾਂ ਦੇ ਜਿਹੜੇ ਨਾਲ ਮਿਲੇ ਹੋਏ ਲੋਕ ਨੇ ਤੇ ਕਿੱਥੇ ਕਿੱਥੇ ਇਹਨਾਂ ਨੇ ਇਸਤੇਮਾਲ ਕਰ ਰਹੇ।
ਇਹ ਗ੍ਰਿਫਤਾਰੀ ਵੀ ਹੋਈ ਹੈ ਕਿਸੇ ਦੀ?
ਤੇ ਦੇਖੋ ਹਾਲੇ ਇਹਦੇ ਵਿੱਚ ਏਦਾਂ ਦੀ ਗੱਲ ਨਹੀਂ ਆਈ ਹੈ ਕਿ, ਪਰ ਇਹ ਗੱਲ ਕਿ ਕੁਝ ਲੋਕ ਪਕੜੇ ਗਏ, ਨਾਮ ਉਹਨਾਂ ਦਾ ਜਿਹੜਾ ਹੈਗਾ ਉਹ ਨਹੀਂ ਡਿਸਕਲੋਜ਼ ਕੀਤਾ ਗਿਆ ਹੈਗਾ, ਪਰ ਆਪਰੇਸ਼ਨ ਜਿਹੜਾ ਹੈਗਾ ਇਹ ਜਿਹੜਾ ਚੱਲਦਾ ਰਹੇਗਾ। ਇਹਦੀ ਡੀਜੀਪੀ ਕਹਿੰਦੇ ਨੇ ਕਿ ਜਿਹੜਾ ਹੈਗਾ ਜਿਹੜੀ ਖੀਰਾ ਬਰਾਮਦ ਹੋਇਆ ਤੇ ਹੋਰ ਆਉਣ ਵਾਲੇ ਟਾਈਮ 'ਤੇ ਬਰਾਮਦ ਹੋਣਗੇ।
ਇਹ ਬਰਾਮਦਗੀ ਕਦੋਂ ਹੋਈ ਹੈ? ਕਿਵੇਂ ਇੱਥੋਂ ਤੱਕ ਪਹੁੰਚੀ ਪੁਲਿਸ?
ਦੇਖੋ ਜਦੋਂ ਆਪਾਂ ਗੱਲ ਕਰੀਏ ਆਪਣਾ ਗਗਨ, ਜਦੋਂ ਵੀ ਕੋਈ ਕਾਰਵਾਈ ਕੀਤੀ ਜਾਂਦੀ ਹੈ, ਜਦੋਂ ਕੋਈ ਵੱਡੀ ਖੇਪ ਮਿਲਦੀ ਹੈ, ਉਹਨਾਂ ਨਾਲ ਜੁੜੇ ਹੋਏ ਲੋਕ ਪਕੜੇ ਜਾਂਦੇ, ਤਾਂ ਉਹਨਾਂ ਦੇ ਅਗਲੇ ਲਿੰਕ ਦੇ ਨਾਲ ਹੀ ਹੋਰ ਲੋਕਾਂ ਤੱਕ ਪਹੁੰਚਿਆ ਜਾਂਦਾ ਹੈਗਾ ਆ।
ਹੂੰ
ਜਿਹੜਾ ਪਿਛਲੀ ਵਾਰੀ ਪਕੜੇ ਗਏ ਸੀਗੇ, ਉਸ ਤੋਂ ਬਾਅਦ ਜਿਹੜੇ ਲਿੰਕਸ ਨੇ ਅੱਗੇ ਖੰਗਾਲੇ ਜਾਂਦੇ ਨੇ, ਕਿਉਂਕਿ ਇੱਕ ਜਗ੍ਹਾ ਦੇ ਉੱਪਰ ਕਦੇ ਵੀ ਇਹ ਜਿਹੜਾ ਆਪਾਂ ਕਹਿੰਦੇ ਹਾਂ ਸਮਾਨ ਨਹੀਂ ਹੁੰਦਾ ਹੈਗਾ, ਇੱਕ ਵਿਅਕਤੀ ਕੋਲ ਨਹੀਂ ਹੁੰਦਾ ਹੈਗਾ, ਇਹਨਾਂ ਜੁੜੇ ਹੋਏ ਹੋਰ ਲੋਕ ਹੁੰਦੇ ਆ।
ਜੀ
ਤਾਂ ਉਹਨਾਂ ਦੀ ਜਦੋਂ ਆਪਾਂ ਜਾਂਚ ਕਰਦੇ ਹਾਂ, ਆਪਾਂ ਉਹਨਾਂ ਦਾ ਜਿਹੜਾ ਪੂਰਾ ਸਿਸਟਮ ਜਿਹੜਾ ਖੰਗਾਲਦੇ ਹਾਂ, ਤਾਂ ਉਸ ਤੇ ਅੱਗੇ ਤੋਂ ਅੱਗੇ ਲੋਕ ਨਿਕਲਦੇ ਜਾਂਦੇ ਨੇ।
ਜੀ
ਤੇ ਇਹ ਵੀ ਜਿਹੜਾ ਹੈਗਾ ਟਿੱਬਾ ਨੰਗਲ ਕੁਰਾਲ ਰੋਡ ਜਿਹੜਾ ਹੈਗਾ ਨਵਾਂ ਸ਼ਹਿਰ, ਉਹਦੇ ਪਾਰ ਜਿਹੜਾ ਜੰਗਲ ਦਾ ਏਰੀਆ ਸੀਗਾ, ਉੱਥੋਂ ਇਹਨਾਂ ਨੂੰ ਹੈਗਾ ਖੁਫੀਆ ਏਜੰਸੀ ਦੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਗ੍ਰਿਫਤਾਰ ਪਕੜਿਆ ਗਿਆ ਕੁਝ ਲੋਕਾਂ ਨੂੰ, ਜਿੱਥੋਂ ਸਮਾਨ ਵੀ ਬਰਾਮਦ ਕੀਤਾ ਗਿਆ ਹੈਗਾ।
ਹੂੰ ਦੇਖੋ, ਪਹਿਲਗਾਮ ਅਟੈਕ ਜੋ ਹੋਇਆ ਉਸ ਤੋਂ ਬਾਅਦ ਜੋ ਹੈ ਪੰਜਾਬ ਦੇ ਅੰਦਰ ਵੀ ਮਾਹੌਲ ਖਰਾਬ ਕਰਨ ਦੀ ਜਾਂ ਇਸ ਤਰ੍ਹਾਂ ਦੀ ਸਥਿਤੀ ਖਰਾਬ ਕਰਨ ਦੀ ਜਾਂ ਕਹਿ ਲਓ ਕਿ ਇੱਕ ਤਰੀਕੇ ਦੇ ਨਾਲ ਵੱਡੀ ਸਾਜ਼ਿਸ਼ ਪੰਜਾਬ ਨੂੰ ਦਹਿਲਾਉਣ ਦੀ ਰਚੀ ਗਈ ਹੈ। ਆਰਡੀਐਕਸ ਵੀ ਬੀਤੇ ਦਿਨਾਂ ਦੇ ਦੌਰਾਨ ਬਰਾਮਦ ਹੋਇਆ ਸੀ, ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਸੀ ਭਾਰੀ ਮਾਤਰਾ ਦੇ ਵਿੱਚ। ਇਸ ਤਰ੍ਹਾਂ ਦੀਆਂ ਬਰਾਮਦਗੀਆਂ ਲਗਾਤਾਰ ਹੋ ਰਹੀਆਂ ਨੇ।
ਬਿਲਕੁਲ, ਕਿਉਂਕਿ ਦੇਖੋ ਆਪਾਂ ਗੱਲ ਕਰੀਏ ਕਿ ਜੋ ਪਹਿਲਗਾਮ 'ਚ ਹਮਲਾ ਹੋਇਆ, ਉਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਹੈਂਡ ਗ੍ਰੇਨੇਡ ਦੇ ਹਮਲੇ ਹੋ ਰਹੇ ਸੀਗੇ, ਥਾਣੇ ਦੇ ਉੱਪਰ ਹੋਏ, ਆਪਾਂ ਗੱਲ ਕਰੀਏ ਚੌਂਕਿਆਂ ਦੇ ਉੱਪਰ ਹੋਏ ਤੇ ਮੰਦਰਾਂ ਦੇ ਉੱਪਰ ਹੋਏ ਤੇ ਧਾਰਮਿਕ ਸਥਾਨਾਂ ਦੇ ਉੱਪਰ ਹੋਏ, ਉਸ ਤੋਂ ਬਾਅਦ ਲੀਡਰ ਦੇ ਘਰ ਦੇ ਉੱਪਰ, ਮਨੋਰੰਜਨਕਾਰੀ ਦੇ ਘਰ ਦੇ ਉੱਪਰ ਹੋਏ। ਤੇ ਇਹ ਜਿਹੜੇ ਆਤੰਕਵਾਦੀ ਲੋਕ ਨੇ, ਇਹ ਛੋਟੇ ਛੋਟੇ ਘਟਨਾਵਾਂ ਕਰਕੇ ਆਪਣੇ ਆਪ ਦੀ ਜਿਹੜੀ ਆਪਣੇ ਜਿਹੜੇ ਸਲੀਪਰ ਸੈੱਲ ਨੇ, ਜਿਹੜੇ ਬੈਠੇ ਹੋਏ ਲੋਕ ਨੇ, ਜਿਹੜੇ ਜਿਨ੍ਹਾਂ ਨੇ ਕੰਮ ਲੈਣਾ ਹੁੰਦਾ, ਉਹਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਜਦੋਂ ਸਰਕਾਰ ਵੱਡੀ ਕਾਰਵਾਈ ਕਰਦੀ ਹੈ, ਪੁਲਿਸ ਵੱਡੀ ਕਾਰਵਾਈ ਕਰਦੀ ਹੈ, ਵੱਡੇ ਲੋਕਾਂ ਨੂੰ ਫੜਦੀ ਹੈ, ਵੱਡਾ ਜ਼ਖੀਰਾ ਫੜਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੀ ਚੇਨ ਤਾਂ ਟੁੱਟਦੀ ਟੁੱਟਦੀ ਹੈ, ਪਰ ਮਨੋਬਲ ਵੀ ਗਿਰਦਾ ਹੈਗਾ। ਤੇ ਮਕਸਦ ਇੱਕ ਹੀ ਹੁੰਦਾ ਕਿ ਇਹਨਾਂ ਦੀ ਕਾਰਵਾਈਆਂ ਦਾ ਕਿ ਇਹਨਾਂ ਦਾ ਮਨੋਬਲ ਗਿਰਾਇਆ ਜਾਵੇ ਔਰ ਕੋਈ ਵੀ ਵਿਅਕਤੀ ਛੇਤੀ ਛੇਤੀ ਇਹਨਾਂ ਦੇ ਨਾਲ ਚੱਲਣ ਵਾਸਤੇ ਜਾਂ ਅਸੀਂ ਗੱਲ ਕਹੀਏ ਇਹਨਾਂ ਦੀ ਮਦਦ ਕਰਨ ਵਾਸਤੇ ਤਿਆਰ ਨਾ ਹੋਵੇ। ਇਸ ਤਰ੍ਹਾਂ ਦਾ ਜਿਹੜਾ ਕੰਮ ਹੈ, ਜਿਹੜੇ ਜਦੋਂ ਵੱਡੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਜਿਹੜਾ ਹੈਗਾ ਨੈਟਵਰਕ ਜਿਹੜਾ ਪੂਰਾ ਉਹਦਾ ਮਨੋਬਲ ਗਿਰਦਾ ਹੈ ਤੇ ਕਾਰਵਾਈ ਦੇ ਡਰ ਤੋਂ ਜਿਹੜੇ ਲੋਕ ਨੇ ਹੋਰ ਨਾਲ ਨਹੀਂ ਜੁੜਦੇ। ਤੇ ਇਹ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ,
ਲੇਕਿਨ ਇੱਕ ਵੱਡੀ ਚੁਣੌਤੀ ਹੋ ਜਾਂਦੀ ਹੈ ਕਿਉਂਕਿ ਜੋ ਸਲੀਪਰ ਸੈਲਸ ਨੇ ਐਕਟਿਵ ਉਦੋਂ ਹੀ ਹੁੰਦੇ ਨੇ ਜਦੋਂ ਉੱਪਰੋਂ ਕਿਤੋਂ ਇਹਨਾਂ ਨੂੰ ਆਰਡਰ ਆਉਂਦੇ ਨੇ। ਉਦੋਂ ਤੱਕ ਇਹਨਾਂ ਦੀ ਬਿਲਕੁਲ ਪਹਿਚਾਨ ਜੋ ਹੈ ਕੋਈ ਕਰ ਹੀ ਨਹੀਂ ਸਕਦਾ ਕਿ ਸਲੀਪਰ ਸੈੱਲ ਇਸ ਤਰ੍ਹਾਂ ਆਮ ਜੀਵਨ ਵਿਅਕਤੀ, ਇੱਕ ਆਮ ਵਿਅਕਤੀ ਦੇ ਵਾਂਗ ਜੀਵਨ ਗੁਜ਼ਾਰਦੇ ਨੇ। ਇੱਕ ਵੱਡੀ ਚੁਣੌਤੀ ਹੈ ਉਹਨਾਂ ਦੀ ਪਹਿਚਾਨ ਕਰਨਾ ਹਾਲੇ ਵੀ।
ਤੇ ਬਿਲਕੁਲ ਜਿਹੜਾ ਸਲੀਪਰ ਸੈੱਲ ਆਪਾਂ ਕਹਿ ਦਈਏ, ਆਪਾਂ ਇਹਨਾਂ ਨੂੰ ਕਹਿ ਦਈਏ ਓਵਰਗਰਾਊਂਡ ਵਰਕਰ ਜਿੱਦਾਂ ਆਪਾਂ ਬੋਲ ਦਿੰਦੇ ਹਾਂ ਉਹਨਾਂ ਨੂੰ, ਉਹ ਕਹਿ ਲਈਏ, ਇਹ ਸਾਰੇ ਉਹ ਲੋਕ ਨੇ ਜਿਹੜੇ ਕਿ ਸਮਾਨ ਨੂੰ ਅੱਗੇ ਲਿਆਉਣ ਲਿਜਾਣ ਦਾ ਕੰਮ ਕਰਦੇ ਨੇ, ਲੁਕਾਉਣ ਦਾ ਕੰਮ ਕਰਦੇ ਨੇ ਤੇ ਅੱਗੇ ਕਿਸੇ ਨੂੰ ਦੇਣਾ, ਕਾਰਵਾਈ ਜਿਹਨੇ ਕਰਨੀ ਹੈ ਕਿਸੇ ਹੋਰ ਨੇ ਕਰਨੀ ਹੈ, ਉਹਦੇ ਤੱਕ ਪਹੁੰਚਾਉਣ ਦਾ ਕੰਮ ਕਰਦੇ ਹੈਗੇ ਨੇ। ਤੇ ਇਸ ਤੋਂ ਇਹ ਹੁੰਦਾ ਕਿ ਇਹਨਾਂ ਦੀ ਪਹਿਚਾਣ ਵੀ ਛਿਪੀ ਰਹਿੰਦੀ ਹੈ ਤੇ ਅੱਗੇ ਨੂੰ ਵੀ ਜਿਹੜੇ ਕੰਮ ਲਈ ਜਾਂਦੇ ਆ ਤੇ ਇਹਨਾਂ ਦਾ ਜਿਹੜਾ ਹਿਆ ਵੀ ਹੁੰਦਾ ਕੰਮ ਕਰਨ ਦਾ ਖੁੱਲ ਜਾਂਦਾ ਕਿ ਇੱਕ ਜਗ੍ਹਾ ਤੇ ਆਪਾਂ ਮਾਲ ਦੇ ਆਏ ਆ, ਸਮਾਨ ਦੇ ਆਏ ਆ, ਵਿਸਫੋਟਕ ਦੇ ਆਏ ਆ, ਫਿਰ ਦੂਜੀ ਜਗ੍ਹਾ ਦੇ ਆਏ ਆ, ਫਿਰ ਤੀਜੀ ਜਗ੍ਹਾ ਤੇ ਆਏ ਆ, ਤੇ ਇਸ ਤਰ੍ਹਾਂ ਦਾ ਇਹ ਕੰਮ ਕਰ ਲੈਂਦੇ, ਕਰਦੇ ਰਹਿੰਦੇ ਨੇ। ਪਰ ਜਦੋਂ ਕਾਰਵਾਈ ਦੇਣੀ ਕਰਾਉਣੀ ਹੁੰਦੀ ਤਾਂ ਉਹਦੇ ਵਾਸਤੇ ਹੋਰ ਕੋਈ ਵਿਅਕਤੀ ਜਿਹੜਾ ਹਾਇਰ ਕਰਦੇ ਨੇ, ਉਹਦੇ ਕੋਲ ਇਹ ਸਮਾਨ ਪਹੁੰਚਾਉਂਦੇ ਨੇ। ਇੱਦਾਂ ਦੀਆਂ ਗੱਲਾਂ ਜਾਂਚ ਦੇ ਵਿੱਚ ਸਾਹਮਣੇ ਆਈਆਂ ਨੇ। ਤੇ ਆਪਾਂ ਕਰਕੇ ਇਹ ਲੋਕ ਕੈਰੀਅਰ ਨੇ, ਜਿਹੜੇ ਕੈਰੀਅਰ ਨੇ ਸਮਾਨ ਦੇ, ਤੇ ਆਪਾਂ ਉਹਨਾਂ ਨੇ ਕੋਲੋਂ ਸਮਾਨ ਲੁਕੋਇਆ ਜਾਂਦਾ, ਛੁਪਾਇਆ ਜਾਂਦਾ ਤੇ ਉਸ ਨੂੰ ਲੈ ਕੇ ਇੱਦਾਂ ਹੀ ਪਕੜਿਆ ਜਾਂਦਾ। ਪਰ ਇਹ ਜ਼ਰੂਰ ਹੈ ਕਿ ਆਤੰਕਵਾਦੀਆਂ ਤੇ ਜਿਹੜਾ IS the Nexus ਹੈਗਾ ਉਹਨੂੰ ਪੰਜਾਬ ਪੁਲਿਸ ਦਾ ਗੌਰਵ ਯਾਦਵ ਉਹਨਾਂ ਨੇ ਦੱਸਿਆ ਸੀ ਪਹਿਲਾਂ ਵੀ ਕਿ ਅਸੀਂ ਬ੍ਰੇਕ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਅਸੀਂ ਬ੍ਰੇਕ ਕਰਦੇ ਜਾਂਦੇ। ਇੱਕ ਵਾਰੀ ਬ੍ਰੇਕ ਕਰਨਾ ਔਖਾ ਹੁੰਦਾ, ਉਸ ਤੋਂ ਬਾਅਦ ਤਾਂ ਰਸਤੇ ਆਪਣੇ ਆਪ ਜਿਹੜੇ ਨੇ ਗਗਨ ਬਣਦੇ ਜਾਂਦੇ ਆ ਤੇ ਇੱਕ ਇੱਕ ਕੜੀ ਨਾਲ ਦੂਜੀ ਕੜੀ ਆਪੇ ਹੀ ਮਿਲਦੀ ਜਾਂਦੀ ਹੈ।
ਜੀ।
ਜੀ।
ਹਾਲਾਂਕਿ ਡੀਜੀਪੀ ਪੰਜਾਬ ਦੇ ਵੱਲੋਂ ਜੋ ਇੱਕ ਟਵੀਟ ਵੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਯੂਕੇ ਬੇਸਡ ਗੈਂਗਸਟਰਸ ਧਰਮਪ੍ਰੀਤ ਸਿੰਘ ਦਾ, ਉਹਨਾਂ ਨੇ ਆਪਣੇ ਪੋਸਟ ਦੇ ਵਿੱਚ ਜ਼ਿਕਰ ਕੀਤਾ ਹੈ। ਤਾਂ ਵਿਦੇਸ਼ਾਂ ਤੱਕ ਵੀ ਤਾਰ ਜੁੜੇ ਇਸੇ ਹੋ ਸਕਦੇ ਨੇ ਔਰ ਕਿਤੇ ਕਿਤੇ ਤਾਰ ਜੁੜੇ ਨੇ, ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਤੁਸੀਂ ਇਸ ਖਬਰ ਦੇ ਨਾਲ ਜੁੜੇ ਰਹਿਣਾ ਔਰ ਅਪਡੇਟਸ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਤਾਂ ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਬੇਨਕਾਬ ਹੋਈ ਹੈ, ਬਿਲਕੁਲ ਨਾਕਾਮ ਕਰ ਦਿੱਤੀ ਗਈ ਹੈ। ISI based ਹਥਿਆਰਾਂ ਦਾ ਜ਼ਖੀਰਾ ਹੈ। SBS ਨਗਰ ਦੇ ਨਜ਼ਦੀਕ ਜੰਗਲੀ ਇਲਾਕੇ ਦੇ ਵਿੱਚ ਜੋ ਹੈ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਹੈ। 2 RPG, 2 IED ਬਰਾਮਦ ਹੋਏ ਨੇ, ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਹੈ। ਪੰਜਾਬ ਨੂੰ ਦਹਿਲਾਉਣ ਦੀ ਸਾਜ਼ਿਸ਼ ਦਾ ਭਾਂਡਾ ਫੋੜ ਹੋਇਆ। ISI based ਸਰਹੱਦ ਪਾਰ ਅੱਤਵਾਦੀ ਨੈਟਵਰਕ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਕੀਤੀ ਹੈ SSOC Amritsar ਨੂੰ ਤੇ ਕੇਂਦਰੀ ਏਜੰਸੀ ਨੇ ਜੋ ਸਾਂਝਾ ਆਪਰੇਸ਼ਨ ਵਿੱਢਿਆ, ਉਸੇ ਦੌਰਾਨ ਹਥਿਆਰਾਂ ਦਾ ਇਹ ਜ਼ਖੀਰਾ ਬਰਾਮਦ ਕੀਤਾ ਗਿਆ। ਜੰਗਲੀ ਇਲਾਕੇ ਦੇ ਵਿੱਚੋਂ ਇਸ ਦੀ ਬਰਾਮਦਗੀ ਹੋਈ ਹੈ। 2 RPG, 2 IED ਦੇ ਸਮੇਤ ਹੋਰ ਗੋਲਾ ਬਾਰੂਦ ਬਰਾਮਦ ਕੀਤਾ ਗਿਆ। 5 P86 and grenade ਬਰਾਮਦ ਕੀਤੇ ਗਏ ਨੇ। ਪੰਜਾਬ ਦੇ ਅੰਦਰ ਸਲੀਪਰ ਸੈੱਲਾਂ ਨੂੰ ਮੁੜ ਤੋਂ ਐਕਟਿਵ ਕਰਨ ਦੀ ਸਾਜ਼ਿਸ਼ ਹੈ। ਮੁੜ ਤੋਂ ਸਲੀਪਰ ਸੈਲਸ ਨੂੰ ਐਕਟਿਵ ਕਰਨ ਦੀ ਸਾਜ਼ਿਸ਼ ਹੈ। ਸਰਹੱਦ ਪਾਰੋਂ ਹਥਿਆਰਾਂ ਦੀ ਸਪਲਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਦੇ ਵੱਲੋਂ ਡਿਟੇਲਡ ਜਾਣਕਾਰੀ ਦਿੱਤੀ ਗਈ ਹੈ।